ਮਾਨਸਾ ਜ਼ਿਲ੍ਹੇ ਦੇ ਪਿੰਡ ਸਿਰਸੀ ਵਾਲਾ ਦੇ ਵਿੱਚ ਬਾਬਾ ਪ੍ਰੇਮਨਾਥ ਵੱਲੋਂ ਜਲਧਾਰਾ ਕੀਤੀ ਗਈ ਸੀ। ਜਲਧਾਰਾ ਕਰਨ ਵਾਲੇ ਬਾਬੇ ਵੱਲੋਂ ਪਿੰਡ ਦੇ 15 ਤੋਂ ਵੱਧ ਲੋਕਾਂ ਦੇ ਨਾਲ ਠੱਗੀ ਮਾਰੀ ਹੈ। 15 ਲੱਖ ਤੋਂ ਵੱਧ ਦੀ ਠੱਗੀ ਵੱਜੀ ਹੈ। ਬਾਬੇ ਦੇ ਦੋ ਚੇਲੇ ਗ੍ਰਿਫਤਾਰ ਕਰ ਲਏ ਗਏ ਨੇ, ਪਰ ਬਾਬਾ ਫਰਾਰ ਹੋ ਗਿਆ ਹੈ। ਪਿੰਡ ਦੇ ਲੋਕਾਂ ਵੱਲੋਂ ਸੁਣੋ ਕਿ ਪਿੰਡ ਦੇ ਲੋਕਾਂ ਦੇ ਨਾਲ ਕਿਵੇਂ ਠੱਗੀ ਵੱਜੀ ਹੈ।
ਦਿੱਤੇ ਤੇ ਆਹ ਮੈਂਬਰ ਇਹਨੇ ਵੀ ਨਗਦ ਦਿੱਤੇ ਜੀ।
ਬਾਬਾ ਜੀ, ਕੀ ਨਾਮ ਹੈ ਤੁਹਾਡਾ? ਕਿੰਨੇ ਪੈਸੇ ਤੁਹਾਡੇ, ਕਿੰਨੇ ਪੈਸੇ ਦੀ ਠੱਗੀ ਵੱਜੀ?
1.5 ਲੱਖ ਦੀ। 1.5 ਲੱਖ ਦੀ।
1.5 ਲੱਖ ਦੀ।
ਹਾਂਜੀ।
ਤੇ ਤੁਹਾਡੇ ਨਾਲ ਕਿੰਨੇ ਪੈਸੇ ਦੀ ਠੱਗੀ?
ਮੇਰੇ ਨਾਲ 3.5 ਲੱਖ ਦੀ ਵੱਜੀ ਹੈ ਜੀ। ਹਾਂ, ਐਂਟਰੀਆਂ ਮਰਵਾਈਆਂ ਨੇ, ਕਿਤੇ 20 ਦੀ ਮਰਵਾ ਲਈ, ਕਿਤੇ 50 ਦੀ ਮਰਵਾ ਲਈ ਜੀ। ਸੋਨੂੰ ਤੋਂ ਜਿੰਨੀ ਵੀ ਐਂਟਰੀ ਗਈਆਂ ਨੇ, ਸਾਰੀਆਂ ਸੋਨੂੰ ਤੋਂ ਥਰੂ ਗਈਆਂ ਨੇ ਜੀ।
ਅੱਛਾ, ਇਹ ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਬਾਬਾ ਠੱਗੀਆਂ ਮਾਰ ਰਿਹਾ?
ਬਾਬਾ ਠੱਗੀਆਂ ਇਹ ਪਤਾ ਲੱਗਿਆ ਜੀ, ਜਦੋਂ ਆਉਣੇ ਨੇ ਸਾਨੂੰ ਕਹਿੰਦੇ, ਸਾਨੂੰ ਕਿਸੇ ਨੂੰ ਵੀ ਨਾਲ ਲੈ ਕੇ ਨਹੀਂ ਗਿਆ, ਜਿਹੜੇ ਬੰਦੇ ਉਹ ਸੀਗੇ, ਬਾਕੀ ਸਾਰੇ ਬੰਦੇ ਨੂੰ ਨਾਲ ਲੈ ਗਿਆ। ਉੱਥੇ ਇਹ ਬੰਦੇ ਨੂੰ ਬਿਠਾ ਕੇ ਚਾਰ ਬੰਦੇ ਨੂੰ ਕਹਿੰਦਾ ਮੈਂ ਖਾਣਾ ਖਾਣਾ ਗਾ। ਖਾਣਾ ਖਾਣ ਤੋਂ ਬਾਅਦ ਰਫੂ ਚੱਕਰ ਹੋ ਗਿਆ ਤੇ ਫੋਨ ਆਏਗਾ, ਫੋਨ ਤੋਂ ਬਾਅਦ ਕੋਈ ਨਹੀਂ ਮਿਲਿਆ। ਇਹਨਾਂ ਦਾ ਕੰਟੈਕਟ ਹੈਗਾ ਜ਼ਰੂਰ, ਇਹ ਜਿਹੜੇ ਦੋ ਬੰਦੇ ਨੇ।
ਤੇ 43 ਸਾਡਾ।
ਸਾਡੇ ਕੋਲੇ ਬਾਈ, ਮੇਰਾ ਪਿੰਡ ਬਹਾਦਰਪੁਰ ਹੈ, ਨਾਮ ਮੇਰਾ ਗੁਰਧਿਆਨ ਸਿੰਘ ਹੈ। ਸਾਡੇ ਕੋਲੇ ਹਰਿਆਣੇ ਚੋਂ ਬੰਦੇ ਆਏ ਸੀਗੇ ਤੇ ਵੀ ਕਹਿੰਦੇ ਵੀ ਬਾਬੇ ਤੋਂ ਪੈਸੇ ਲੈਣੇ ਨੇ। ਹਾਂ, ਧਮਤਾਨ ਸਾਹਿਬ ਲਵੇ ਪਿੰਡ ਹੈ ਉਹ, ਹਮੀਰਗੜ੍ਹ। ਸਾਡੇ ਕੋਲੇ ਹਰਿਆਣੇ ਚੋਂ ਬੰਦੇ ਆਏ, ਸਾਨੂੰ ਕਹਿੰਦੇ ਵੀ ਬਾਬੇ ਤੋਂ ਅਸੀਂ ਪੈਸੇ ਲੈਣੇ ਨੇ। ਅਸੀਂ ਗੱਲਬਾਤ ਕਰਕੇ ਆਏ। ਜਿਹੜੇ ਆ ਬੰਦੇ ਅੰਦਰ ਬੈਠੇ ਆ ਸੋਨੂ ਦੇ ਪੰਡਤ, ਇਹ ਸਾਡੇ ਨਾਲ ਬਹਿਸਬਾਜ਼ੀ ਕਰਦੇ ਸੀਗੇ ਵੀ ਬਾਬਾ ਇਹੋ ਜਿਹਾ ਹੈ ਨਹੀਂ, ਬਾਬਾ ਐ ਨਹੀਂ ਹੈਗਾ। ਇਹਦੇ ਘਰੇ ਆਏ ਸੀਗੇ ਅਸੀਂ। ਅਸੀਂ ਗੱਲਬਾਤ ਕਰੀ, ਸਾਨੂੰ ਕਹਿੰਦਾ ਵੀ ਲੱਖ ਰੁਪਈਆ ਮੋੜ ਦਾਂਗੇ। ਚੱਲ ਅਸੀਂ ਉਹਨਾਂ ਨੂੰ ਵੀ ਕਿਹਾ ਵੀ ਚੱਲ ਤੁਸੀਂ ਬਾਈ ਯਾਰ 97,000 ਰੁਪਈਆ ਤੁਸੀਂ ਘਾਟਾ ਖਾ ਲਓ। ਉਦੋਂ ਬਾਅਦ ਅਸੀਂ ਇਹਨਾਂ ਨੂੰ ਕਹਿ ਕੇ ਵੀ ਆਏ ਵੀ ਬੰਦਾ ਫਰਾਡ ਹੈ। ਸਾਨੂੰ ਸਾਰਾ ਕੁਝ ਦੱਸ ਗਏ ਸੀ ਉਹ ਵੀ ਬਹੁਤ ਪਿੰਡਾਂ 'ਚੋਂ ਇਹ ਠੱਗੀ ਮਾਰ ਕੇ ਆਏ, ਠੀਕ ਹੈ। ਤੇ ਇਹਨਾਂ ਨੂੰ ਅਸੀਂ ਦੱਸ ਗਏ, ਮੈਂ 8 ਦਿਨ ਰਹਿੰਦਾ ਨਹੀਂ ਇਹ ਬਾਬਾ ਭੱਜੂ, ਤੁਸੀਂ ਗੌਰ ਰੱਖਿਓ। ਇਹ ਗੱਲ ਮੈਂ ਇਹਨੂੰ ਕਹਿ ਕੇ ਆਇਆ। ਉਦੋਂ ਬਾਅਦ ਇਹ ਬਾਬਾ ਭੱਜ ਗਿਆ। ਮੈਨੂੰ ਲੱਗੇ ਕੱਲ ਸਵੇਰੇ ਫੋਨ ਆਇਆ ਤੇ ਕਹਿੰਦੇ ਵੀ ਬਾਬਾ ਰਫੂ ਚੱਕਰ ਹੋ ਗਿਆ। ਉਦੋਂ ਬਾਅਦ ਅਸੀਂ ਇਹਨਾਂ ਨੇ ਰਾਤ ਹੀ ਉਹ ਬੰਦੇ ਫੜ ਕੇ ਅੰਦਰ ਫੜਾਤੇ ਤੇ ਸਵੇਰੇ ਅਸੀਂ ਇਕੱਠੇ ਹੋ ਕੇ ਇੱਥੇ ਆ ਕੇ ਗੱਲ ਕਰੀ।
ਇਹ ਜੀ ਜਿਹੜਾ ਇਹ ਬੰਦੇ ਅੰਦਰ ਬੈਠੇ ਨੇ, ਇਹ ਮੈਨੂੰ ਕਹਿੰਦਾ ਵੀ 12 ਵਜੇ ਬੁਲਾ ਕੇ ਮੈਨੂੰ ਕਹਿੰਦਾ ਵੀ ਬਾਬਾ ਆਪਣਾ ਅਗਰ ਬਾਬਾ ਤਾਂ ਭੱਜੂਗਾ। ਮੈਂ ਤੈਨੂੰ ਕੀ ਪਤਾ ਬਾਈ? ਕਹਿੰਦਾ ਯਾਰ ਪਹਿਲਾਂ ਵੀ ਕਈ ਥਾਵਾਂ ਭੱਜ ਗਿਆ। ਫਿਰ ਮੈਂ ਬਾਈ ਯਾਰ ਤੁਸੀਂ ਕਾਹਤੋਂ ਉਹਦੇ ਨਾਲ ਆਉਂਦੇ ਹੋ? ਕਹਿੰਦਾ ਯਾਰ ਮੇਰਾ ਤਾਂ ਊਂ ਬੁਲਾ ਲੈਂਦਾ ਮੈਨੂੰ ਤਾਂ। ਮੈਂ ਯਾਰ ਤਾਂ ਗੱਡੀ ਵੀ ਦਿੱਤੀ ਉਹਨੂੰ। ਕਹਿੰਦਾ ਇਹ ਤਾਂ ਕਹਿੰਦਾ ਊਂ ਬੁਲਾ ਲੈਂਦਾ, ਆਉਣਾ ਪੈਂਦਾ ਬਾਈ। ਮੈਂ ਠੀਕ ਹੈ। ਤੇ ਅੰਦਰ ਬਹਿ ਗਏ ਜਾ ਕੇ। ਮੈਂ ਪੁੱਛਿਆ, ਮੈਂ ਬਾਈ, ਕਹਿੰਦਾ ਅਸੀਂ ਤਾਂ ਜਾਂਦੇ ਯਾਰ। ਮੈਂ ਬਈ ਕਾਹਤੋਂ ਜਾਂਦੇ ਹੋ? ਕਹਿੰਦਾ ਯਾਰ ਉਹ ਤਾਂ ਆਉਂਦਾ ਨਹੀਂ। ਮੈਂ ਯਾਰ ਆਉਂਦਾ ਕਿਵੇਂ? ਕਹਿੰਦਾ ਤਾਂ ਭੱਜ ਗਿਆ ਬਾਈ, ਸਾਨੂੰ ਪਤਾ ਹੈ, ਕਹਿੰਦਾ ਵੀ ਆਉਂਦਾ ਨਹੀਂ, ਭੱਜ ਗਿਆ। ਤੇ ਮੈਂ ਠੀਕ ਹੈ।
ਮਿਲਾ ਕੇ ਜਿਹੜੇ ਕਿੰਨੇ ਪੈਸੇ ਦੀ ਠੱਗੀ ਵੱਜੀ?
ਇਹ ਕੁੱਲ ਮਿਲਾ ਕੇ 14 ਲੱਖ ਦੀ।
14 ਲੱਖ ਰੁਪਏ ਜੀ।
ਸਾਰੇ ਬੰਦਿਆਂ ਦਾ ਜੀ।
ਕੁੱਲ ਮਿਲਾ ਕੇ ਪਿੰਡ ਸਿਰਸੀ
ਵਿੱਚ ਹੀ, ਹਾਂ, ਵਿੱਚ ਹੀ ਮੇਰਾ ਸੌਦਾ ਆ ਗਿਆ, ਵਿੱਚ ਹੀ ਨਗਦ ਰੁਪਈਏ ਜੀ। ਠੀਕ ਹੈ, ਉਹ ਇਹ ਬੰਦੇ ਦੇ ਅਕਾਊਂਟ 'ਚ ਜਾਈ ਗਏ ਨੇ। ਜਿੰਨੇ ਵੀ ਪੈਸੇ ਲੈਂਦਾ ਸੀਗਾ, ਉਹ ਕਹਿੰਦਾ ਵੀ ਸੋਨੂ ਦੇ ਅਕਾਊਂਟ 'ਚ ਪਲਟੀ ਮਾਰ ਦੇ, ਉਹਨੂੰ ਕਹਿੰਦਾ।
ਹਾਂ, ਪ੍ਰਸ਼ਾਸਨ ਦਾ ਅਸੀਂ ਇਹ ਮੰਗ ਕਰਦੇ ਹਾਂ ਵੀ ਇਹਨਾਂ ਦੀ ਜਾਂਚ ਕਰੀ ਜਾਵੇ, ਜਾਂਚ ਕਰਕੇ
ਪ੍ਰਸ਼ਾਸਨ ਤੋਂ ਕੀ ਮੰਗ
ਸਾਨੂੰ ਸਾਡੇ ਪੈਸੇ ਦਵਾਏ ਜਾਣ ਜੀ।
ਸਾਫ ਮਿਲਣਾ ਚਾਹੀਦਾ ਜੀ।
ਜਿਹੜੇ ਬੰਦੇ ਦੇ
ਇਹ ਬੰਦੇ ਦੋਵਾਂ 'ਚ ਹੀ ਹੈ ਸਾਰਾ ਕੁਝ। ਇਹ ਗੈਂਗ ਹੈ ਜੀ।
ਗੈਂਗ ਹੈ ਜੀ।
ਇੱਕ ਗੱਡੀ ਤਾਂ ਇਹਨਾਂ ਦੀ ਉੱਥੇ ਖੜੀ ਹੈ, ਆਹ ਖੜੀ ਹੈ ਜੀ ਡਸਟਰ।
ਗਰੋਹ ਬਣਾਇਆ ਹੋਇਆ ਬੰਦੇ।
ਇਹਨਾਂ ਦਾ ਕੰਮ ਹੀ ਇਹ ਹੈ, ਠੀਕ ਹੈ। ਇਹਨਾਂ ਨੇ ਪਹਿਲਾਂ ਇਹ ਜਾਂਦੇ ਨੇਗੇ, ਪਹਿਲਾਂ ਇਹ ਜਾਂਦੇ ਨੇ, ਫਿਰ ਬਾਅਦ ਚ ਬਾਬਾ ਆਉਂਦਾ ਤੇ ਹੁਣ ਪਤਾ ਲੱਗਦਾ ਸਾਨੂੰ।
15-20 ਪਿੰਡਾਂ ਤੋਂ ਠੱਗੀ ਮਾਰੀ ਜੀ ਇਹਨਾਂ ਨੇ।
ਇਹ ਜਾ ਕੇ ਯਕੀਨ ਦਿਵਾਉਂਦੇ ਨੇ ਵੀ ਗੱਡੀ ਦਿੱਤੀ ਅਸੀਂ, ਐਂ ਕਰਾ, ਪੈਸੇ ਬਾਬੇ ਨੂੰ ਦਿੱਤੇ, ਐਂ ਕਰਾ, ਇਹ ਚੀਜ਼ਾਂ ਕਰਕੇ ਫਿਰ ਬਾਬਾ ਸਾਨੂੰ ਆ ਵੀਡੀਓ ਵੀ ਸਾਡੇ ਲਵੇ ਦਿਖਾਈ ਹੈ।
ਬਾਬੇ ਉੱਤੋਂ ਲੱਖ ਲੱਖ ਰੁਪਇਆ ਸੁੱਟਦੇ ਸੀ।
ਇਹ ਬਾਬਾ ਵੀਡੀਓ ਦਿਖਾਉਂਦਾ ਲੋਕਾਂ ਨੂੰ ਵੀ ਆਹ ਦੇਖੋ, ਸੋਨੂੰ ਲਵੇ ਇੰਨੇ ਰੁਪਈਏ ਨੇ, ਸੋਨੂੰ ਨੂੰ ਮੈਂ ਇੰਨਾ ਸੱਠਾ ਦਿੰਦਾ, ਸੋਨੂੰ ਮੈਂ ਬਣਾਤਾ, ਉਹਦੇ ਮੈਂ ਉਹਦੇ ਮਲੰਗ ਤੇ ਉਹਦੇ ਕਾਰਾਂ ਕੋਠੀਆਂ ਚੱਲਣ ਲਾਤੀਆਂ, ਸਾਰਾ ਕੁਝ ਕਹਿੰਦਾ ਵੀ ਮੈਂ ਵਾਧੂ ਕੁਝ ਦੇਤਾ ਉਹਨੂੰ, ਇਹ ਬੰਦਾ ਨਾਂ ਲੈ ਕੇ।
ਜਿਹੜਾ ਅੱਜ ਜਿਹੜੇ ਬੰਦੇ ਪੁਲਿਸ ਨੇ ਗ੍ਰਿਫਤਾਰ ਕਰੇ ਤਾਂ ਉਹਨਾਂ ਲਵੇ ਨਗਦ ਰਾਸ਼ੀ ਵੀ ਮਿਲੀ ਉਹਨਾਂ ਨੂੰ?
ਹਾਂਜੀ ਹਾਂਜੀ।
ਨਾ।
ਨਹੀਂ, ਨਗਦ ਨਹੀਂ, ਉਹ ਤਾਂ ਬਾਬਾ ਉਹਦਾ ਖਾਤਿਆਂ 'ਚ ਨਹੀਂ ਜੀ, ਇਹਨਾਂ ਦੇ ਅਕਾਊਂਟ ਚੈੱਕ ਕਰੇ ਜਾਣ।
ਉਹਨਾਂ ਦੇ ਖਾਤਿਆਂ ਦੇ ਨਹੀਂ। ਇਹਨਾਂ ਦੇ ਖਾਤਿਆਂ ਦੀ ਜਾਂਚ ਕੀਤੀ ਜਾਵੇ।
ਇਹਨਾਂ ਦਾ ਅਕਾਊਂਟ ਚੈੱਕ ਹੋਣ ਜੀ।
ਇਹ ਤਾਂ ਉੱਥੇ ਦੇ ਵੀ ਪਿੰਡੀ ਨੇ।
ਠੀਕ ਹੈ। ਬਸ ਆਹ ਗੱਲ ਹੈ ਜੀ।
ਹਾਂ ਜੀ।